STF Ludhiana range ਨੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਕਾਰਵਾਈ ਦੌਰਾਨ ਇੱਕ ਸਕਾਰਪੀਓ ਸਵਾਰ ਦੋ ਆਰੋਪੀਆਂ ਨੂੰ 66 ਕਿਲੋ ਅਫੀਮ ਸਮੇਤ ਕਾਬੂ ਕੀਤਾ। ਬਰਾਮਦ ਕੀਤੀ ਗਈ ਅਫੀਮ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ। ਪ੍ਰੈਸ ਕਾਨਫਰੰਸ ਦੌਰਾਨ STF ਲੁਧਿਆਣਾ ਰੇਂਜ ਦੇ AIG ਸਨੇਹਦੀਪ ਸ਼ਰਮਾ ਨੇ ਦੱਸਿਆ ਕਿ ਸਾਹਨੇਵਾਲ ਨਜ਼ਦੀਕ ਕੀਤੀ ਗਈ ਨਾਕੇਬੰਦੀ ਦੌਰਾਨ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਸਕਾਰਪੀਓ ਸਵਾਰ ਦੋ ਦੋਸ਼ੀਆਂ ਨੂੰ ਜਦੋਂ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਕਬਜ਼ੇ 'ਚੋਂ 66 ਕਿਲੋ ਅਫੀਮ ਬਰਾਮਦ ਹੋਈ। ਕਾਬੂ ਕੀਤੇ ਗਏ ਦੋਸ਼ੀਆਂ ਦੀ ਪਹਿਚਾਣ ਗੁਰਦੇਵ ਸਿੰਘ ਨਿਵਾਸੀ ਉੜੀਸਾ ਅਤੇ ਤਜਿੰਦਰ ਸਿੰਘ ਉਰਫ ਮੋਨੂ ਨਿਵਾਸੀ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਰੂਪ ਵਿੱਚ ਹੋਈ ਹੈ। ਪੁਲਿਸ ਅਧਿਕਾਰੀਆਂ ਨੇ ਦੋਸ਼ੀਆਂ ਦੱਸਿਆ ਕਿ ਦੋ ਦੋਸ਼ੀ ਇਹ ਅਫੀਮ ਝਾਰਖੰਡ ਤੋਂ ਲੈ ਕੇ ਆਏ ਹਨ ਅਤੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਪਰਚੂਨ ਦੇ ਰੂਪ ਵਿੱਚ ਵੇਚਦੇ ਸਨ। ਉਹਨਾਂ ਨੇ ਕਿਹਾ ਕਿ ਦੋਸ਼ੀ ਖੁਦ ਵੀ ਨਸ਼ਾ ਕਰਨ ਦੇ ਆਦੀ ਹਨ।
ਸਰ, ਜਿਹੜੀ ਭਾਰੀ ਮਾਤਰਾ ਦੇ ਵਿੱਚ ਓਪੀਅਮ ਬਰਾਮਦ ਹੋਈ ਹੈ, ਇਹਦੇ ਬਾਰੇ ਦਿਓ ਜਾਣਕਾਰੀ, ਕੀ ਸੀ ਪੂਰਾ ਮਾਮਲਾ?
ਅੱਜ STF ਲੁਧਿਆਣਾ ਰੇਂਜ ਨੇ ਇੱਕ ਆਪਰੇਸ਼ਨ ਦੇ ਦੌਰਾਨ, ਜਿਹਦੀ ਅਗਵਾਈ ਜਿਹੜੇ ਹੈ ਇੰਸਪੈਕਟਰ ਹਰਬੰਸ ਸਿੰਘ ਕਰ ਰਹੇ ਸੀਗੇ ਔਰ DSP Virk ਸਾਹਿਬ ਜਿਹੜੇ ਸੀਗੇ ਇਹਨਾਂ ਦੇ ਨਾਲ ਸੁਪਰਵਿਜ਼ਨ ਦੇ ਵਿੱਚ ਸੀਗੇ, ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆਂ ਹੋਇਆਂ 28 ਨੰਬਰ FIR register ਕੀਤੀ ਹੈ। ਦੋ ਵਿਅਕਤੀ ਇਹ 'ਚ ਗ੍ਰਿਫਤਾਰ ਕੀਤੇ ਹੈ, ਗੁਰਦੇਵ ਸਿੰਘ ਐਂਡ ਤਜਿੰਦਰ ਸਿੰਘ, ਔਰ ਇਹਨਾਂ ਦੇ ਕੋਲੋਂ 66 kg, 66 kg opium ਜਿਹੜੀ ਹੈ ਬਰਾਮਦ ਕੀਤੀ ਹੈ। ਹਾਂਜੀ।
ਸਰ, ਇਹ ਇੰਨੀ ਭਾਰੀ ਮਾਤਰਾ 'ਚ ਕਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਇਹਨਾਂ ਦੀ ਸਪਲਾਈ ਹੋਣੀ ਸੀਗੀ?
ਇਹ ਝਾਰਖੰਡ ਏਰੀਏ ਚੋਂ ਲੈ ਕੇ ਆਏ ਨੇ ਔਰ ਉੱਥੋਂ ਬਾਈ ਰੋਡ ਹੀ ਸਕਾਰਪੀਓ ਗੱਡੀ ਦੇ ਵਿੱਚ ਲੈ ਕੇ ਆਏ ਨੇ ਔਰ ਸਕਾਰਪੀਓ ਵੀ ਅਸੀਂ ਬਰਾਮਦ ਕਰ ਲਈ ਹੈ ਔਰ ਉਹਦੇ ਵਿੱਚੋਂ ਅਸੀਂ 66 ਕਿਲੋ ਦੀ ਰਿਕਵਰੀ ਕੀਤੀ ਹੈ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਇਹ ਇਹਨਾਂ ਦੇ ਜਿਹੜਾ ਆਪਣਾ ਗੁਰਦੇਵ ਸਿੰਘ ਵਗੈਰਾ ਜਿਹੜਾ, ਇਹਨਾਂ ਦੇ ਕੋਲੇ ਤਾਂ ਕੁਛ ਟਰੱਕ ਨੇ ਜਿਹੜੇ ਉੱਥੇ ਝਾਰਖੰਡ ਮਾਈਨਸ ਦੇ ਵਿੱਚ ਚੱਲਦੇ ਆ ਔਰ ਉਹਦੇ ਨਾਲ ਨਾਲ ਇਹ ਕੰਮ ਵੀ ਕਰਦਾ ਔਰ ਅਫੀਮ 4-5 ਸਾਲ ਤੋਂ ਪਿਛਲੇ ਤੋਂ ਇਹ ਅਫੀਮ ਦੀ ਸਮਗਲਿੰਗ ਕਰ ਰਿਹਾ।
ਸਰ, ਇਹਨਾਂ ਦੇ ਮਾਮਲੇ ਦਰਜ ਨੇ ਪਹਿਲਾਂ ਵੀ?
ਆ ਜਿਹੜਾ ਇੱਕ ਵਿਅਕਤੀ ਹੈ ਤਜਿੰਦਰ ਸਿੰਘ, ਇਹਦੇ ਤੇ 302 ਦਾ ਪਰਚਾ ਦਰਜ ਹੈ। ਦੂਸਰੇ ਦੇ ਉੱਪਰ ਅਜੇ ਰਿਕਾਰਡ ਸਾਹਮਣੇ ਨਹੀਂ ਆਇਆ। ਉੜੀਸਾ ਤੋਂ ਅਸੀਂ ਰਿਕਾਰਡ ਇਹਨਾਂ ਦਾ ਕਢਾਵਾਂਗੇ, ਪਤਾ ਲੱਗ ਜਾਏਗਾ।
ਅੱਛਾ ਜੀ।
ਸਰ, ਕੀ ਮਕਸਦ ਕੀ, ਵੇਚਣ ਵਾਸਤੇ ਲੈ ਕੇ ਆਉਂਦੇ ਹੁੰਦੇ ਸੀਗੇ ਜਾਂ ਫਿਰ ਇਹ ਕੁਝ ਆਪ ਹੀ ਨਸ਼ੇ ਦੇ ਆਦੀ ਹੈ?
ਵਿੱਚ ਨਹੀਂ, ਅਜੇ ਤੱਕ ਤਾਂ ਇਹੀ ਗੱਲ ਆਈ ਹੈ, ਵੇਚਣ ਵਾਸਤੇ ਲਿਆਉਂਦੇ ਨੇ।
ਵੇਚਣ ਵਾਸਤੇ ਲੈ ਕੇ ਆਉਂਦੇ। ਕੋਈ ਹੋਰ ਨੈਟਵਰਕ ਵੀ ਇਹਨਾਂ ਦਾ ਕੋਈ?
ਹਾਂਜੀ, ਉਹ ਅਸੀਂ ਤਫਤੀਸ਼ ਦੇ ਦੌਰਾਨ ਪਤਾ ਕਰਾਂਗੇ ਕਿ ਵੀ ਇਹਨਾਂ ਦੀ ਫਾਰਵਰਡ ਔਰ ਬੈਕਵਰਡ ਲਿੰਕੇਜਸ ਕੀ ਨੇ।
ਸਰ, ਜਿਸ ਤਰ੍ਹਾਂ 66 ਕਿਲੋ ਦੀ ਇੱਕ ਵੱਡੀ ਰਿਕਵਰੀ ਮੰਨੀ ਜਾ ਸਕਦੀ ਹੈ, ਕੋਈ ਕੈਸ਼ ਵਗੈਰਾ, ਕੋਈ ਇਹਨਾਂ ਤੋਂ ਕੋਈ ਡਰੱਗ ਮਨੀ?
ਨਹੀਂ, ਇੱਦਾਂ ਡਰੱਗ ਮਨੀ ਅਜੇ ਨਹੀਂ ਮਿਲੀ, ਲੇਕਿਨ ਅਸੀਂ ਇਹਨਾਂ ਦਾ ਬਾਕੀ bank accounts and other things ਜਿਹੜੀਆਂ ਦੇਖਾਂਗੇ ਸਾਰੀਆਂ। ਜੇਕਰ ਉਹਦੇ 'ਚ ਪ੍ਰੋਸੀਡਸ ਆਫ ਡਰੱਗਸ ਹੋਣਗੀਆਂ ਤਾਂ ਅਸੀਂ ਉਹਨਾਂ 'ਤੇ ਵੀ ਕਾਰਵਾਈ ਕਰਾਂਗੇ।
ਸਰ, ਦੋਨੇ ਵਿਅਕਤੀ ਜਿਹੜੇ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਿਸ ਤਰ੍ਹਾਂ ਮਿਲੇ, ਕੋਈ ਇਸ ਬਾਰੇ ਕੋਈ ਖੁਲਾਸਾ ਹੋਇਆ ਜਾਂ ਕੋਈ?
ਨਹੀਂ, ਅਜੇ ਤਾਂ ਇੱਕ ਉਹ ਜਿਹੜਾ ਦੂਸਰਾ ਵਿਅਕਤੀ ਹੈ ਉਹ ਵੀ ਟਰੱਕ ਚਲਾਉਂਦਾ, ਹੋ ਸਕਦਾ ਕਿ ਟਰਾਂਸਪੋਰਟ ਦੇ ਬਿਜ਼ਨਸ ਹੋਣ ਕਰਕੇ ਇੱਕ ਦੂਜੇ ਨੂੰ ਜਾਣਦੇ ਹੋਣ।
ਅੱਛਾ ਜੀ।
ਤਾਂ ਬਾਕੀ ਤਫਤੀਸ਼ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ, ਕਿਉਂਕਿ ਅੱਜ ਹੀ ਫੜੇ ਅਸੀਂ ਔਰ ਅਜੇ ਅਸੀਂ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਨਾ, ਰਿਮਾਂਡ ਲਵਾਂਗੇ ਤਾਂ ਰਿਮਾਂਡ ਦੇ ਵਿੱਚ ਸਾਰੀਆਂ ਗੱਲਾਂ ਬਾਹਰ ਆਉਣਗੀਆਂ।
ਹਾਂਜੀ। ਜਿਹੜੀ ਗੱਡੀ ਆ, ਇਹਨਾਂ ਦੇ ਆਪਣੇ ਨਾਂ 'ਤੇ ਹੈ ਜਾਂ ਗੱਡੀ
ਨਹੀਂ, ਜਿਹੜੀ ਇਹ ਸਕਾਰਪੀਓ ਕਿਸੇ ਹੋਰ ਨਾਂ 'ਤੇ।
ਹੋਰ ਨਾਂ 'ਤੇ ਹੈ ਜੀ?
ਹਾਂਜੀ।
ਸਰ, ਖੁਦ ਐਡਿਕਟ ਨੇ ਇਹ?
ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ, ਲੇਕਿਨ ਜੋ ਮੈਡੀਕਲ ਕਰਾਵਾਂਗੇ, ਰਿਪੋਰਟ ਆਏਗੀ, ਫਿਰ ਪਤਾ ਲੱਗ ਜਾਏਗਾ।
ਕੋਈ ਇਹਨਾਂ ਦਾ ਕੋਈ ਲਿੰਕ, ਕੋਈ ਪਰਚੇਜਿੰਗ ਵਾਲਾ ਲਿੰਕ ਤਾਂ ਨਹੀਂ ਸਾਹਮਣੇ ਆਇਆ ਸਰ ਹਜੇ ਤੱਕ?
ਪਰਚੇਜ਼ਿੰਗ ਇਨ ਦਾ ਸੈਂਸ?
ਜਿੱਦਾਂ ਕਿ ਮਤਲਬ ਕਿ ਜਿਹੜਾ ਜਿਸ ਨੂੰ ਵੇਚਣੀ ਸੀ ਇਹਨਾਂ ਨੇ ਕੋਈ ਪਰਚੇਜਰ?
ਨਹੀਂ ਜੀ, ਉਹ ਅਸੀਂ ਇਹਨਾਂ ਨੂੰ ਜਿਹੜੀ ਕੋਸ਼ਿਸ਼ ਕਰਾਂਗੇ ਤਾਂ ਗੱਲਾਂ ਸਾਹਮਣੇ ਆਉਣਗੀਆਂ ਜੀ।
ਅੱਛਾ ਜੀ।
ਹਾਂਜੀ।
ਝਾਰਖੰਡ ਤੋਂ ਲੈ ਕੇ
ਹਾਂਜੀ।
ਸਰ, ਇਹ ਸਪਲਾਈ ਕਿੱਦਾਂ ਕਰਦੇ ਸੀ?
ਕੋਈ ਵੇ ਆਫ?
ਨਹੀਂ, ਸਪਲਾਈ ਤਾਂ ਮੋਡ ਆਫ ਟਰਾਂਸਪੋਰਟ ਤਾਂ ਇਹਨਾਂ ਕੋਲ ਹੈ ਹੀ ਹੈ, ਥਰੂ ਲੈਂਡ ਰੂਟ ਹੀ ਲੈ ਕੇ ਆ ਰਹੇ ਨੇ, ਗੱਡੀਆਂ ਦੇ ਵਿੱਚ ਲੈ ਕੇ ਆਉਂਦੇ, ਆਪਣੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਨੇ। ਹੁਣ ਫਰਦਰ ਜਿਹੜੀ ਹੈ ਹੁਣ ਅੱਗੇ ਕਿਹਨੂੰ ਕਿਹਨੂੰ ਦਿੰਦੇ ਨੇ, ਕਿਵੇਂ ਕਰਦੇ ਨੇ, ਉਹ ਤਫਤੀਸ਼ ਅਸੀਂ ਕਰਾਂਗੇ ਤਾਂ ਸਾਹਮਣੇ ਗੱਲ ਆ ਜਾਏਗੀ ਕਿਵੇਂ ਕਰਦੇ ਨੇ, ਉਹ ਵੀ ਮੋਡ ਵੀ ਉਹਨਾਂ ਦਾ ਪਤਾ ਲੱਗ ਜਾਊ।
ਸਰ, ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ?
ਜੀ, ਅਸੀਂ ਇਨਫੋਰਮੇਸ਼ਨ ਬੇਸਿਸ 'ਤੇ FIR register ਕੀਤੀ ਸੀਗੀ ਔਰ ਜਿਹੜਾ ਉਸ ਤੋਂ ਬਾਅਦ ਨਾਕਾ ਲਗਾ ਕੇ ਫੜਿਆ।